अच्छा, कल तो रात को आएगा। कल ये बाहर तो घर के बाहर लॉक हो गई थी आपको। और सब बढ़िया? चलो फिर मैं निकलता हूँ। ਓਕੇ ਜੀ।
ਹਾਂਜੀ, ਕੀ ਨਾਮ ਜੀ ਆਪਣਾ ਤੇ ਅੱਜ ਦਿਵਾਲੀ ਦੇ ਅਵਸਰ 'ਚ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹੈ ਜੀ ਅਭਿਸ਼ੇਕ ਮਹਾਜਨ। ਅਭੀ ਕਲੈਕਸ਼ਨ ਸਾਡੀ ਸ਼ਾਪ ਹੈ ਲਿਬਰਟੀ ਮਾਰਕੀਟ 'ਚ ਤੇ ਆਪਾਂ ਦਿਵਾਲੀ ਦੀਆਂ ਤੇ ਬੰਦੀਛੋੜ ਦਿਵਸ ਦੀਆਂ ਸਾਡੇ ਸਾਰੇ ਸਟਾਫ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਤੇ ਮੈਂ ਕਹਿੰਦਾ ਜੀ ਸਾਰੇ ਗ੍ਰੀਨ ਦਿਵਾਲੀ ਮਨਾਉਣ, ਪੋਲਿਊਸ਼ਨ ਤੋਂ ਸਾਡਾ ਰਾਹਤ ਹੋ ਸਕੇ।
ਇਹ ਦੁਕਾਨ ਦਾ ਨਾਮ ਬੋਲ ਦਿਓ।
ਸਾਡੀ ਦੁਕਾਨ ਦਾ ਨਾਮ ਹੈ ਜੀ ਅਭੀ ਕਲੈਕਸ਼ਨ, ਲਿਬਰਟੀ ਮਾਰਕੀਟ, ਅੰਦਰ ਵੜਦੇ ਹੀ ਖੱਬੇ ਹੱਥ 9 ਨੰਬਰ ਸ਼ਾਪ।
ਹਾਂ, ਠੀਕ।
ਪ੍ਰੈਸ ਦੀ ਟੀਮ ਰੇਲਵੇ ਸਟੇਸ਼ਨ ਦੇ ਨਜ਼ਦੀਕ, ਜਿੱਥੇ ਸਾਡੀ ਮਾਰਕੀਟ ਬਹੁਤ ਹੀ ਜਿਹੜੇ ਸਤਿਕਾਰਯੋਗ ਨੇ, ਜਿਹੜੇ ਮਾਰਕੀਟ ਦੇ ਵਿੱਚ ਜਿਨ੍ਹਾਂ ਦਾ ਨਾਮ ਬਹੁਤ ਰੋਸ਼ਨ ਹੈ ਤੇ ਉਹਨਾਂ ਦੇ ਸਾਹਿਬਜ਼ਾਦੇ ਨੇ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂ ਬੇਟਾ, ਸ਼ੁਭ ਨਾਮ ਕੀ ਹੈ?
ਮੇਰਾ ਨਾਮ ਹੈ ਜੀ ਅਭਿਸ਼ੇਕ ਮਹਾਜਨ।
ਹਾਂ।
ਹਾਂਜੀ, ਇਹ ਲਿਬਰਟੀ ਮਾਰਕੀਟ 'ਚ ਸਾਡੀ ਸ਼ਾਪ ਹੈ 9 ਨੰਬਰ, ਅਭੀ ਕਲੈਕਸ਼ਨ ਦੇ ਨਾਂ ਤੋਂ।
ਤੇ ਅੱਜ ਬੇਟਾ ਕੀ ਸ਼ੁਭ ਦਿਹਾੜਾ ਦਿਵਾਲੀ ਔਰ ਜਿਹੜਾ ਬੰਦੀਛੋੜ ਦਿਵਸ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਵਾਂਗਾ ਜੀ, ਦਿਵਾਲੀ ਆਪਣੋ ਆਪਣੇ ਘਰ ਵਧੀਆ ਤਰੀਕੇ ਨਾਲ, ਸੇਫ ਤਰੀਕੇ ਨਾਲ ਮਨਾਈ ਜਾਵੇ ਤੇ ਗ੍ਰੀਨ ਦਿਵਾਲੀ ਮਨਾਈ ਜਾਵੇ ਤੇ ਸਾਰੇ ਪਟਾਕੇ ਪਟੂਕਿਆਂ ਤੋਂ ਦੂਰ ਰਹਿਣ ਤੇ ਆਪਣਾ ਪੋਲਿਊਸ਼ਨ ਸਾਡਾ ਸਾਰਾ ਸਹੀ ਹੋ ਸਕੇ, ਵਾਤਾਵਰਨ ਸਹੀ ਹੋਵੇ। ਤੇ ਬਾਕੀ ਸਾਰੇ ਸਾਡੇ ਸਟਾਫ ਵੱਲੋਂ ਤੇ ਸਾਡੀ ਲਿਬਰਟੀ ਮਾਰਕੀਟ ਵੱਲੋਂ ਸਾਰੇ ਸ਼ਹਿਰ ਨੂੰ ਦਿਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ।
नहीं, नहीं, बस। तो अभी कहाँ जाओगे? पटाखे वटाखे फोड़ोगे?
हाँ, अभी तो घर ही जाऊँगा।
कल दिवाली नहीं मनाई? आज दिवाली है।